ਦੇਸ਼ ਭਗਤ ਯੂਨੀਵਰਸਿਟੀ ਨੇ ਇੱਕ ਨਵਾਂ ਵੈਂਚਰ, ਦੇਸ਼ ਭਗਤ ਯੂਨੀਵਰਸਿਟੀ ਅਮਰੀਕਾ, ਸੇਂਟ ਵਿੰਸੈਂਟ ਤੇ ਗ੍ਰੈਨੇਡਾਈਨਸ, ਕੈਰੀਬੀਅਨ ਆਈਲੈਂਡ, ਨਾਰਥ ਅਮਰੀਕਾ ਦੇ ਵਿੱਚ ਸ਼ੁਰੂ ਕੀਤਾ ਹੈ। ਉੱਥੇ ਇਹਨੂੰ ਐਮਬੀਬੀਐਸ ਪ੍ਰੋਗਰਾਮ ਇੰਡੀਆ 'ਚ ਕਿਹਾ ਜਾਂਦਾ 5 ਇਅਰਸ, ਉੱਥੇ ਇਹਨੂੰ ਐਮਡੀ 5 ਸਾਲ ਦਾ ਪ੍ਰੋਗਰਾਮ ਕਹਿੰਦੇ ਆ। ਔਰ ਬਹੁਤ ਹੀ ਰੁਝਾਨ ਹੈ ਸਟੂਡੈਂਟ ਦਾ ਐਮਬੀਬੀਐਸ ਕਰਨ ਲਈ, ਅਸੀਂ ਸਭ ਜਾਣਦੇ ਹਾਂ। ਔਰ ਨੀਟ ਕੁਆਲੀਫਾਈ ਬੱਚੇ ਲਈ ਇੰਡੀਆ ਦੇ ਵਿੱਚ ਬਹੁਤ ਘੱਟ ਇਨਟੇਕ ਹੈ, ਅਪੋਰਚੁਨਿਟੀਜ਼ ਬਹੁਤ ਘੱਟ ਸੀਗੀਆਂ। ਔਰ ਉਹਦੀ ਖਾਸੀਅਤ ਇਸ ਕੈਂਪਸ ਦੀ ਹੈ ਪਾਥਵੇ ਟੂ ਯੂਐਸ। ਔਰ 5 ਸਾਲ ਦਾ ਕੋਰਸ ਹੈ, 3 ਸਾਲ ਦੀ ਸਟੱਡੀ ਬੱਚਾ ਉੱਥੇ ਕੈਂਪਸ ਦੇ ਵਿੱਚ ਕਰੂਗਾ ਔਰ 2 ਸਾਲ ਉਹ ਕੋਲ ਬਹੁਤ ਇੱਕ ਜ਼ਬਰਦਸਤ ਅਪੋਰਚੁਨਿਟੀ ਹੈ ਕਲੀਨਿਕਲ ਰੋਟੇਸ਼ਨ ਲਈ। ਆਪਣਾ ਯੂਐਸ, ਯੂਕੇ ਜਾਂ in anywhere in the world ਉਹ ਜਾ ਸਕਦਾ ਹੈ for hands on practice and with clinical training. ਔਰ ਇਹ ਕੈਂਪਸ ਦੇ ਵਿੱਚ ਬੈਸਟ ਪਾਰਟ ਫੈਕਲਟੀ, ਐਂਡ ਅਸੀਂ ਯੂਐਸ ਤੋਂ ਜਿਹੜੀ ਫੈਕਲਟੀ ਤੇ ਹਾਇਰ ਕੀਤੀ ਹੈ and they are world renowned doctors, ਹੁਣ ਬਹੁਤ ਐਕਸਪੀਰੀਅੰਸ ਹੈ ਇਨ ਡਿਫਰੈਂਟ ਸਪੈਸ਼ਲਾਈਜੇਸ਼ਨਸ, ਤਾਂ ਕਿ ਉਹ ਬੱਚੇ ਨੂੰ ਜਿਹੜਾ ਕਿ ਪੜ੍ਹਾਉਣ ਤਾਂ ਉਹ ਪ੍ਰੈਕਟੀਕਲ ਹੈਂਡਸ ਔਨ ਉਹਨੂੰ ਹਰ ਚੀਜ਼ ਸਮਝਾਉਣ। ਔਰ ਪੇਸ਼ੈਂਟਸ ਉੱਥੇ ਬਹੁਤ ਅਵੇਲੇਬਲ ਹੈ, ਹਸਪੀਟਲ is there, ਕਿ ਬੱਚੇ ਨੂੰ ਬਹੁਤ ਵਧੀਆ ਤਰੀਕੇ ਨਾਲ ਇੱਕ ਕਾਮਯਾਬ ਡਾਕਟਰ ਬਣਾਇਆ ਜਾਵੇ। ਤਾਂ ਸਾਡੀ ਸੋਚ ਇਹ ਲੈ ਕੇ ਆਈ ਕਿ ਇੰਡੀਆ ਦੇ ਵੀ ਯੂਨੀਵਰਸਿਟੀ ਬਹੁਤ ਪੁਰਾਣੇ ਟਾਈਮ ਤੋਂ ਚੱਲ ਰਹੀ ਸੀਗੀ, ਅਸੀਂ ਇੱਕ ਗਲੋਬਲ ਵੈਂਚਰ ਸ਼ੁਰੂ ਕਰਨਾ ਸੀਗਾ ਔਰ ਇੱਕ ਸਟੂਡੈਂਟ ਨੂੰ ਇੱਦਾਂ ਦਾ ਡਾਕਟਰ ਬਣਾਇਆ ਜਾਵੇ ਕਿ ਗਲੋਬਲੀ ਰੈਕਗਨਾਈਜ਼ਡ ਹੋਵੇ। ਤਾਂ ਇੱਦਾਂ ਦਾ ਅਸੀਂ ਲੈ ਕੇ ਚੱਲੇ ਹਾਂ ਔਰ ਬਹੁਤ ਹੀ ਅਫੋਰਡੇਬਲ 50 ਲੱਖ ਰੁਪਇਆ 5 ਸਾਲ ਦੀ ਫੀਸ ਹੈ ਯੂਨੀਵਰਸਿਟੀ ਦੀ ਇਸ ਪਾਰਟਿਕੂਲਰ ਸਕੂਲ ਆਫ ਮੈਡੀਸਨ ਦੇ ਵਿੱਚ MBBS course.
Pass candidate with physics, chemistry, biology ਦੇ ਨਾਲ ਤੇ ਨੀਟ ਕੁਆਲੀਫਾਈ ਹੋਣਾ ਬਹੁਤ ਜ਼ਰੂਰੀ ਹੈ as per the National Medical Commission guideline। ਤੇ ਬੱਚੇ ਦੇ ਜਿਹੜਾ ਹੈ 60% ਮਾਰਕਸ ਅਸੀਂ ਐਲੀਜੀਬਿਲਿਟੀ ਕ੍ਰਾਈਟੇਰੀਆ ਰੱਖਿਆ ਹੈ। ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ, ਜਿਹੜੇ ਬਾਇਓਲੋਜੀ ਬੈਕਗ੍ਰਾਉਂਡ ਦੇ ਸਟੂਡੈਂਟਸ ਹੁੰਦੇ ਆ ਤੇ ਉਹਨਾਂ ਨੂੰ first come first serve basis ਤੇ ਅਸੀਂ ਐਡਮਿਸ਼ਨ ਦਿੱਤੇ ਹੈ। ਟੋਟਲ ਸਾਡੇ ਕੋਲ 150 ਸੀਟਾਂ ਦਾ ਇਨਟੇਕ ਹੈ, ਸੈਪਟੈਂਬਰ ਇਨਟੇਕ ਜਿਹੜਾ ਅਸੀਂ ਕਹਿੰਦੇ ਆ, ਤੇ ਆਲਰੇਡੀ ਸਾਡੇ ਐਡਮਿਸ਼ਨਸ ਚੱਲ ਰਹੇ ਹੈ। ਤੇ ਪਹਿਲਾ ਜਿਹੜਾ ਬੈਚ ਹੈ, ਉਹਦੀ ਜਿਹੜੀ ਕਲੋਜ਼ਿੰਗ ਹੈ ਅਸੀਂ 20 ਅਗਸਤ ਨੂੰ ਕਰ ਰਹੇ ਹਾਂ। ਹਾਰਡਲੀ ਦੋ ਤਿੰਨ ਸੀਟਾਂ ਹੀ ਲੈਫਟ ਹੈ, ਬਾਕੀ ਸੀਟਾਂ ਜਿਹੜੀ ਅਸੀਂ ਭਰ ਚੁੱਕੇ ਹਾਂ। ਔਰ ਪੂਰੇ ਭਾਰਤ ਜਿਹੜੇ ਹੈ ਸਟੇਟ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਕਾਫੀ ਸਾਡੇ ਕੋਲ ਇਨਕੁਆਇਰੀਜ਼ ਦੇ ਨਾਲ ਐਡਮਿਸ਼ਨ ਜਿਹੜੇ ਹੈ ਕਲੋਜ਼ ਹੋਏ ਹੈ ਸਾਡੇ।